ਕਾਰੋਬਾਰੀ ਦੇ ਵੱਲੋਂ ਸਾਂਸਦ ਕਿਰਨ ਖੇਰ ਦੇ ਨਾਲ ਧੋਖਾਧੜੀ ਦਾ ਮਾਮਲਾ ਜਿਹੜਾ ਕਿ ਲਗਾਤਾਰ ਗਰਮਾ ਰਿਹਾ। ਦੱਸ ਦਈਏ ਕਿ ਕਾਰੋਬਾਰੀ ਚੇਤੰਨਿਆ ਅਗਰਵਾਲ ਤੇ ਅੱਠ ਕਰੋੜ ਦੀ ਧੋਖਾਧੜੀ ਦੇ ਇਲਜ਼ਾਮ ਲੱਗੇ ਨੇ ਤੇ ਉੱਥੇ ਏਅਰਪੋਰਟ ਜਾਣ ਵਾਲੇ ਯਾਤਰੀਆਂ ਦੀ ਜਿਹੜੀ ਕਿ ਡਿਟੇਲ ਹੈ ਹੁਣ ਪੁਲਿਸ ਦੇ ਵੱਲੋਂ ਖੰਗਾਲੀ ਜਾ ਰਹੀ ਹੈ। ਪੁਲਿਸ ਨੂੰ ਮੁਲਜ਼ਮ ਦੇ ਵਿਦੇਸ਼ ਭੱਜਣ ਦਾ ਜਿਹੜਾ ਕਿ ਖਦਸ਼ਾ ਹੈ। ਦੱਸਦੇ ਕਿ ਮਨੀ ਮਾਜਰਾ ਦੇ ਵਿੱਚ ਸੀ ਮੁਲਜ਼ਮ ਦੀ ਆਖਰੀ ਲੋਕੇਸ਼ਨ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਂਸਦ ਕਿਰਨ ਖੇਰ ਨੂੰ ਲੈ ਕੇ ਆ ਰਹੀ ਹੈ। ਦੱਸਦੇ ਕਿ ਕਾਰੋਬਾਰੀ ਦੇ ਵੱਲੋਂ ਸਾਂਸਦ ਕਿਰਨ ਖੇਰ ਦੇ ਨਾਲ ਧੋਖਾਧੜੀ ਦਾ ਮਾਮਲਾ ਜਿਹੜਾ ਕਿ ਉਹ ਲਗਾਤਾਰ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕਾਰੋਬਾਰੀ ਚੇਤੰਨਿਆ ਅਗਰਵਾਲ ਤੇ ਅੱਠ ਕਰੋੜ ਦੀ ਧੋਖਾਧੜੀ ਦੇ ਇਲਜ਼ਾਮ ਲੱਗੇ ਨੇ ਤਾਂ ਉੱਥੇ ਏਅਰਪੋਰਟ ਜਾਣ ਵਾਲੇ ਯਾਤਰੀਆਂ ਦੀ ਜਿਹੜੀ ਕਿ ਡਿਟੇਲ ਹੈ ਹੁਣ ਪੁਲਿਸ ਦੇ ਵੱਲੋਂ ਖੰਗਾਲੀ ਜਾ ਰਹੀ ਹੈ, ਕਿਉਂਕਿ ਪੁਲਿਸ ਨੂੰ ਮੁਲਜ਼ਮ ਦੇ ਜਿਹੜੇ ਕਿ ਵਿਦੇਸ਼ ਭੱਜਣ ਦਾ ਖਦਸ਼ਾ ਜਤਾ ਰਿਹਾ ਹੈ। ਦੱਸਦੇ ਕਿ ਮਨੀ ਮਾਜਰਾ ਦੇ ਵਿੱਚ ਮੁਲਜ਼ਮ ਦੀ ਆਖਰੀ ਲੋਕੇਸ਼ਨ ਦੱਸੀ ਜਾ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਦੱਸਦੀ ਕਿ ਕਾਰੋਬਾਰੀ ਦੇ ਵੱਲੋਂ ਸਾਂਸਦ ਕਿਰਨ ਖੇਰ ਦੇ ਨਾਲ ਧੋਖਾਧੜੀ ਦਾ ਮਾਮਲਾ ਜਿਹੜਾ ਕਿ ਉਹ ਲਗਾਤਾਰ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਖਬਰ ਬਾਬਤ ਮੇਰੇ ਨਾਲ ਫੋਨ ਲਾਈਨ ਤੋਂ ਅਮਿਤ ਜੁੜ ਗਏ ਨੇ। ਜੀ ਅਮਿਤ, ਕਾਰੋਬਾਰੀ ਵੱਲੋਂ ਸੰਸਦ ਕਿਰਨ ਖੇਰ ਦੇ ਨਾਲ ਧੋਖਾਧੜੀ ਦਾ ਮਾਮਲਾ ਜਿਹੜਾ ਕਿ ਲਗਾਤਾਰ ਗਰਮਾ ਰਿਹਾ, ਤਾਂ ਮਾਮਲਾ ਕੀ ਹੈ ਸਾਰਾ?
ਬਿਲਕੁਲ ਕਰਨ, ਦੱਸਣਾ ਚਾਹੂੰਗਾ ਕਿ ਅਗਰ ਗੱਲ ਕੀਤੀ ਜਾਵੇ ਚੰਡੀਗੜ੍ਹ ਦੀ ਸਾਂਸਦ ਕਿਰਨ ਖੇਰ ਦੀ, ਤੇ ਉਹਨਾਂ ਤੇ ਜਿਹੜਾ ਹੈ ਇੱਕ ਵਿਅਕਤੀ ਵੱਲੋਂ ਜਿਹੜੇ ਨੇ ਆਰੋਪ ਲਾਏ ਗਏ ਸਨ ਕਿ ਮੇਰੇ ਨਾਲ ਜਿਹੜੀ ਹੈ ਅੱਠ ਕਰੋੜ ਦੀ ਜਿਹੜੀ ਹੈ ਠੱਗੀ ਹੋਈ ਸੀ।
ਹੂੰ
ਉਸ ਮਾਮਲੇ ਦੇ ਵੱਲੋਂ ਜਿਹੜਾ ਹੈ ਕ੍ਰਾਸ ਜਿਹੜੀ ਹੈ ਕੰਪਲੇਨ ਜਿਹੜੀ ਹੈ ਕਿਰਨ ਖੇਰ ਉਹਨਾਂ ਨੇ ਵੀ ਕੀਤੀ ਸੀ, ਉਹਨਾਂ ਕੋਲ ਵੀ ਜਿਹੜੇ ਨੇ ਕੋਈ ਸਬੂਤ ਸਨ। ਇਸ ਮਾਮਲੇ ਨੂੰ ਲੈ ਕੇ ਜਿਹੜਾ ਹੈ ਬਿਲਕੁਲ ਜਿਹੜੀ ਹੈ ਰਾਜਨੀਤੀ ਵੀ ਜਿਹੜੀ ਹੈ ਹੋਈ, ਮਗਰ ਮਗਰ ਅਗਰ ਗੱਲ ਕੀਤੀ ਜਾਵੇ ਹਾਲੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਹੋਈ ਹੈ।
ਜੀ
ਤੇ ਜਿਸ ਵਿਅਕਤੀ ਵੱਲੋਂ ਜਿਹੜੀ ਹੈ ਸ਼ਿਕਾਇਤ ਕੀਤੀ ਗਈ ਸੀ, ਉਹਨੇ ਪੁਲਿਸ ਪ੍ਰੋਟੈਕਸ਼ਨ ਵੀ ਮੰਗੀ ਸੀਗੀ ਕਿ ਮੈਨੂੰ ਜਿਹੜਾ ਹੈ ਸਾਂਸਦ ਕਿਰਨ ਖੇਰ ਤੋਂ ਜਾਨ ਦਾ ਖਤਰਾ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈ ਉਹਨੂੰ ਪੁਲਿਸ ਪ੍ਰੋਟੈਕਸ਼ਨ ਵੀ ਦੇ ਦਿੱਤੀ ਗਈ, ਮਗਰ ਬੰਦਾ ਜਿਹੜਾ ਹੈ ਉਸ ਤੋਂ ਬਾਅਦ ਜਿਹੜਾ ਕੰਪਲੇਂਟ ਸ਼ਿਕਾਇਤ ਕਰਤਾ ਸੀਗਾ ਉਹ ਜਿਹੜਾ ਹੈ ਪੁਲਿਸ ਨੇ ਕਈ ਵਾਰ ਉਹਨਾਂ ਨੂੰ ਥਾਣੇ ਬੁਲਾਇਆ ਬਟ ਉਹ ਸਾਹਮਣੇ ਹੀ ਨਹੀਂ ਆਇਆ।
ਜੀ ਹੂੰ
ਤੇ ਹੁਣ ਜਿਹੜਾ ਦੇਖੀ ਜਿਹੜੇ ਏਅਰਪੋਰਟ ਹੈ ਉੱਥੇ ਵੀ ਜਿਹੜੀ ਹੈ ਚੈਕਿੰਗ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਕਿਤੇ ਵਿਦੇਸ਼ ਤਾਂ ਨਹੀਂ ਉਹ ਚਲਾ ਗਿਆ, ਕਿਉਂਕਿ ਬਾਰ-ਬਾਰ ਜਿਹੜਾ ਇਹੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਕਿਤੇ ਜਿਹੜਾ ਸ਼ਿਕਾਇਤ ਕਰਤਾ ਉਹ ਜਾਂ ਤਾਂ ਵਿਦੇਸ਼ ਭੱਜ ਗਿਆ, ਤੇ ਇਸ ਤਰ੍ਹਾਂ ਦੇ ਜਿਹੜੇ ਗੱਲਬਾਤ ਜਿਹੜੀ ਹੈ ਨਿਕਲ ਕੇ ਸਾਹਮਣੇ।
ਹੂੰ ਜੀ ਜੀ ਅਮਿਤ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।